ਅ, ਮੇਰਾ ਨਾਮ ਸਵਰਨ ਸਿੰਘ ਹੈ ਜੀ, ਕਿਰਤੀ ਕਿਸਾਨ ਯੂਨੀਅਨ ਜ਼ਿਲ੍ਹਾ ਬਠਿੰਡਾ ਦਾ ਜ਼ਿਲ੍ਹਾ ਪ੍ਰਧਾਨ ਹਾਂ ਮੈਂ। ਜਿਹੜੇ ਪੰਜ ਮੋਰਚੇ ਨੂੰ ਲੈ ਕੇ ਕਿਸਾਨ ਪਿੰਡਾਂ ਦੇ ਵਿੱਚ ਤਿਆਰੀਆਂ ਕਰ ਰਹੇ ਸੀ, ਉਹਦੇ ਤੇ ਭਗਵੰਤ ਮਾਨ ਦੀ ਸਰਕਾਰ ਨੇ ਤਹਿਸ ਚ ਆ ਕੇ ਕਿਸਾਨਾਂ ਨੂੰ ਜਬਰੀ ਰਾਤ ਨੂੰ ਘਰੋਂ ਚੱਕਿਆ। ਉਸ ਦਿਨ ਪੌਣੇ ਤਿੰਨ ਵਜੇ, ਪੌਣੇ ਚਾਰ ਵਜੇ ਇਹ ਗੱਡੀਆਂ ਸਾਡੇ ਬਾਹਰ ਅੱਗੇ ਆ ਕੇ ਖੜ੍ਹ ਗਈਆਂ ਸੀ। ਮੁੜ ਕੇ ਜਿਉਂ ਹੀ ਅਸੀਂ ਬਾਹਰ ਖੋਲ੍ਹਿਆ ਤੇ ਉਹਨਾਂ ਨੇ ਸਾਨੂੰ ਦੱਸਿਆ ਵੀ ਹੁਕਮ ਆਏ ਆ ਤੇ ਤੁਹਾਨੂੰ ਥਾਣੇ ਲੈ ਕੇ ਜਾਣਾ, ਤੇ ਜਲਦੀ ਦੇ ਵਿੱਚ ਸਾਨੂੰ ਥਾਣੇ ਲੈ ਕੇ ਗਏ। ਉਸ ਤੋਂ ਬਾਅਦ ਦੁਪਹਿਰ ਤੋਂ ਬਾਅਦ ਉਹਨਾਂ ਨੂੰ ਹੁਕਮ ਮਿਲਿਆ ਤਾਂ ਹਾਂ ਤੋਂ ਵੀ ਇਹਨਾਂ ਨੂੰ ਐਸਡੀਐਮ ਦੇ ਜਾਂ ਏਡੀਸੀ ਦੇ ਪੇਸ਼ ਕਰਨਾ। ਉਸ ਤੋਂ ਬਾਅਦ ਸਾਨੂੰ ਉੱਥੇ ਪੇਸ਼ ਕੀਤਾ ਗਿਆ ਤੇ ਰਾਤ ਨੂੰ ਸਾਨੂੰ ਦਸ ਵਜੇ ਦੇ ਕਰੀਬ ਖੱਜਲ ਖੁਆਰ ਹੁੰਦਿਆਂ ਨੂੰ ਬਠਿੰਡਾ ਸੈਂਟਰ ਜੇ.ਲ੍ਹ ਦੇ ਵਿੱਚ ਛੱਡਿਆ ਜਾਂਦਾ। ਉਸ ਦਿਨ ਤੋਂ ਦੂਸਰੇ ਦਿਨ ਪੰਜ ਤਰੀਕ ਦੀਆਂ ਮ- ਮੋਰਚੇ ਦੇ ਜਿਹੜੇ ਆ ਵੀ ਹਾਲਾਤ ਬਣੇ, ਉਹਨਾਂ ਨੂੰ ਦੇਖਦੇ ਹੋਏ ਰਾਤ ਸਾਨੂੰ ਅੱਠ ਵਜੇ ਅ, ਚਲਾਇਆ ਸੀਗਾ ਸਿਸਟਮ ਬਾਹਰ ਕੱਢਣ ਦਾ, ਤੇ ਸਾਢੇ ਦਸ ਵਜੇ ਜਿਹੜਾ ਸਾਨੂੰ ਬਠਿੰਡਾ ਸੈਂਟਰ ਜੇ.ਲ੍ਹ ਤੋਂ ਬਾਹਰ ਕੱਢਿਆ ਗਿਆ।
ਜਿਹੜਾ ਤੁਹਾਨੂੰ ਰਿਹਾ ਕੀਤਾ ਗਿਆ, ਬਿਨਾਂ ਸ਼ਰਤ ਕੀਤਾ ਗਿਆ?
ਹਾਂ ਜੀ, ਜਿੱਥੋਂ ਤੱਕ ਅ, ਸਾਡੀ ਸਮਝ ਅੱਜ ਦੀ ਅੱਜ ਤੱਕ ਹੈ, ਕੋਈ ਨੋਟਿਸ ਨਹੀਂ ਆਇਆ। ਅਸੀਂ ਉਹਨਾਂ ਨੂੰ ਇਹ ਵੀ ਕਿਹਾ ਸੀ ਵੀ ਬਿਨਾਂ ਸ਼ਰਤ, ਬਿਨਾਂ ਕਿਸੇ ਜ਼ਮਾਨਤ ਤੋਂ ਜਾਂ ਮੁਚੱਲਕੇ ਤੋਂ ਅ, ਰਿਹਾ ਕੀਤਾ ਜਾਵੇ ਜਾਂ ਅਸੀਂ ਨਹੀਂ ਭਰਾਂਗੇ, ਤੇ ਉਹ ਸਾਨੂੰ ਸ਼- ਇਹੀ ਹੈ ਵੀ ਉਹ ਨਹੀਂ ਭਰਿਆ ਗਿਆ ਤੇ ਬਿਨਾਂ ਸ਼ਰਤ ਹੀ ਅਸੀਂ ਰਿਹਾ ਹੋ ਕੇ ਆਏ ਹਾਂ। ਇਹਦੇ ਵਿੱਚ ਮੈਂ ਨਾਲ ਦੱਸਣਾ ਚਾਹੁੰਦਾ, ਜਿਹੜਾ ਬਿਨਾਂ ਸ਼ਰਤ ਕਿਉਂ ਉਹਨਾਂ ਨੂੰ ਝੁਕਣਾ ਪਿਆ ਜਾਂ ਕਿਉਂ ਸਾਨੂੰ ਛੱਡਣਾ ਪਿਆ। ਮੇਰੇ ਕੁੱਲੀ ਪਿੰਡ ਅਹ, ਜਿਹੜਾ ਨਗਰ ਨਿਵਾਸੀ ਹੈ ਜਿੰਨੇ, ਇਹਨਾਂ ਨੇ ਜਾ ਕੇ ਨਾਲ ਸਹਿਯੋਗੀ ਜਿਹੜੀਆਂ ਜਥੇਬੰਦੀਆਂ ਸੀ, ਜਿਵੇਂ ਮੌਜੂਦ ਮੁ- ਮੁ- ਮੁਕਤੀ ਮੋਰਚਾ ਆਜ਼ਾਦ ਤੇ ਦਿਹਾਤੀ ਮਜ਼ਦੂਰ ਸਭਾ ਤੇ ਹੋਰ ਸਾਰੇ ਜਾਣਿਆਂ ਨੇ ਜਾ ਕੇ ਉਹ ਥਾਣੇ ਥਾਣੇ ਦੇ ਵਿੱਚ ਉਹਨਾਂ ਦੇ ਪ੍ਰੈਸ਼ਰ ਬਣਾਇਆ। ਉਹ ਪ੍ਰੈਸ਼ਰ ਤੋਂ ਵੱਖ-ਵੱਖ ਥਾਣਿਆਂ ਦੇ ਵਿੱਚ ਪੰਜਾਬ 'ਚ ਪ੍ਰੈਸ਼ਰ ਬਣਿਆ ਤੇ ਫਿਰ ਸਾਨੂੰ ਉਹਨਾਂ ਨੂੰ ਛੱਡਣਾ ਹੀ ਪਿਆ ਮਜਬੂਰਨ।
ਕੀ ਲੱਗਦਾ ਪੰਜਾਬ ਸਰ- ਸਰਕਾਰ ਦਾ ਕਿਸਾਨਾਂ ਮਜ਼ਦੂਰਾਂ ਪ੍ਰਤੀ ਰਵੱਈਆ ਕੀ ਲੱਗਦਾ?
ਅਮ, ਰਵੱਈਆ ਤਾਂ ਜੀ ਦੇਖੋ ਜੱਗ ਜੱਗ ਜ਼ਾਹਰ ਹੈ। ਹੁਣ ਇਹੋ ਜਿਹੀਆਂ ਗੱਲਾਂ ਕੋਈ ਲੁਕੀਆਂ ਨਹੀਂ ਰਹੀਆਂ। ਸੋਸ਼ਲ ਮੀਡੀਆ ਹਰ ਇੱਕ ਬੰਦਾ ਚਲਾ ਰਿਹਾ, ਸੋਸ਼ਲ ਮੀਡੀਆ ਤੇ ਆ ਰਿਹਾ ਸਾਰਾ ਵੀ ਇੱਕ ਮੀਟਿੰਗ ਦੇ ਵਿੱਚੋਂ ਤਹਿਸ ਚ ਆ ਕੇ ਭੱਜ ਜਾਣਾ, ਮੰਗਾਂ ਤੇ ਚਰਚਾ ਵੀ ਨਾ ਕਰਨੀ, ਖੁੱਲ੍ਹਾ ਸਮੇਂ ਦੀ ਗੱਲ ਕਰਕੇ ਬਹੁਤ ਜਲਦੀ ਕਹਿਣਾ ਸੀ, ਧਮਕਾਉਣ ਦੀ ਗੱਲ ਕਰਨੀ ਜਾਂ ਮੈਂ ਐਕਸ਼ਨ ਨਹੀਂ ਲੈ ਸਕਦਾ, ਇਹੋ ਜਿਹੇ ਸ਼ਬਦ ਵਰਤਣੇ, ਡਰਾਉਣਾ, ਹਨਾ। ਇਹਨਾਂ ਗੱਲਾਂ ਤੋਂ ਦੇਖਦੇ ਹੋਏ ਜਿਹੜਾ ਹੈਗਾ ਉਹ ਕਿਸਾਨਾਂ ਨੇ ਅੱਜ ਮੀਟਿੰਗ ਰੱਖੀ ਸੀਗੀ। ਅੱਜ ਵਾਲੀ ਮੀਟਿੰਗ ਤੋਂ ਬਾਅਦ ਕੀ ਬਣਦਾ ਉਹ ਅਸੀਂ ਗਾਹਾਂ ਵੇਖਾਂਗੇ। ਮੋਰਚੇ ਦਾ ਜਿਹੜਾ ਸੁਨੇਹਾ ਆਇਆ ਉਹਦੇ ਤੇ ਫੁੱਲ ਚੜਾਵਾਂਗੇ। ਇਹੋ ਜਿਹੀਆਂ ਗਿੱਦੜ ਭਮਕੀਆਂ ਤੋਂ ਨਾ ਪਹਿਲਾਂ ਡਰੇ ਸੀ ਕਿਤੇ, ਨਾ ਹੁਣ ਡਰਾਂਗੇ, ਨਾ ਝੁਕੇ ਆ ਨਾ ਝੁਕਾਂਗੇ। ਕਿਸਾਨਾਂ, ਮਜ਼ਦੂਰਾਂ ਤੇ ਗਰੀਬ ਵਰਗ ਦੀ ਆਵਾਜ਼ ਅਸੀਂ ਪਹਿਲਾਂ ਬੁਲੰਦ ਕਰਦੇ ਰਹੇ ਹਾਂ ਤੇ ਹੁਣ ਵੀ ਵਾ- ਆਵਾਜ਼ ਜਿਹੜੀ ਉਹ ਬੁਲੰਦ ਕਰਾਂਗੇ।
ਮੁੱਖ ਮੰਤਰੀ ਪੰਜਾਬ ਕਹਿੰਦੇ ਮੁੱਖ ਮੰਤਰੀ ਪੰਜਾਬ ਕਹਿੰਦੇ ਮੈਂ ਵੀ ਕਿਸਾਨ ਦਾ ਪੁੱਤ ਹਾਂ, ਇਹਨਾਂ ਨਾਲੋਂ ਵੱਧ ਮੈਂ ਹੁਣ ਵੀ ਕਿਤੇ ਖੇਤ ਜਾਂਦਾ ਹੋਊਂਗਾ, ਇਹਨਾਂ ਨੂੰ ਉਹਨਾਂ ਖੇਤ ਬਾਰੇ ਜਾਣਕਾਰੀ ਨਹੀਂ ਹੋਣੀ ਜਿੰਨੀ ਮੈਂ।
ਹਾਂ, ਇਹ ਇਹ ਭਗਵੰਤ ਮਾਨ ਹੈਗਾ ਜਿਹੜਾ ਉਹ ਜਿਵੇਂ ਅੱਜ ਮੈਂ ਦੇਖਦਾ ਸੀ ਸੋਸ਼ਲ ਮੀਡੀਆ ਤੇ, ਉਹ ਕਹਿੰਦੇ ਵੀ ਸਟੇਜਾਂ ਤੇ ਤਾਂ ਦੇਖਿਆ ਲੋਕਾਂ ਨੇ ਪਰ ਖੇਤਾਂ ਦੇ ਵਿੱਚ ਨਹੀਂ ਵੇਖਿਆ ਕਿਤੇ। ਤੇ ਖੇਤਾਂ ਦੇ ਵਿੱਚ ਉਹਨਾਂ ਦਿਨਾਂ ਦੇ ਵਿੱਚ ਉਹ ਮੋਟਰਾਂ ਤੇ ਰੋਟੀਆਂ ਖਾਂਦਾ ਹੁੰਦਾ ਸੀ ਬੈਠ ਕੇ, ਜਦੋਂ ਹਜੇ ਪਾਰਟੀ ਦੇ ਪੈਰ ਨਹੀਂ ਸੀ ਲੱਗੇ, ਤੇ ਉਦੋਂ ਬਾਅਦ ਤਾਂ ਜਹਾਜ਼ ਤੋਂ ਥੱਲੇ ਉਤਰੇ ਹੀ ਨਹੀਂ।
ਤੇ ਜਾਂ ਜਿਹੜੇ ਦਿੱਲੀ ਵਾਲੇ ਇਹਦੇ ਆਕਾ ਹੈਗੇ ਆ, ਜਿੱਥੋਂ ਇਹਨਾਂ ਨੂੰ ਹੁਕਮ ਮਿਲਦੇ ਆ, ਜਾਂ ਉਹਨਾਂ ਦੀ ਸੇਵਾ ਦੇ ਵਿੱਚ ਰੁੱਝਿਆ ਹੁੰਦਾ। ਦਿੱਲੀ ਜਾਂਦੇ ਨੂੰ ਲੋਕਾਂ ਨੇ ਦੇਖਿਆ, ਸੜਕਾਂ ਤੇ ਜਾਂਦੇ ਨੂੰ ਲੋਕਾਂ ਨੇ ਦੇਖਿਆ, ਪੰਜਾਹ ਪੰਜਾਹ ਗੱਡੀਆਂ ਦੇ ਕਾਫਲੇ ਦੇਖੇ ਆ, ਸਿਕਿਉਰਿਟੀ ਦੇਖੀ ਹੈ। ਜਿਹੜੀਆਂ ਗੱਲਾਂ ਉਹ ਕਹਿੰਦਾ ਹੁੰਦਾ ਸੀ, ਜਹਾਜ਼ਾਂ ਤੇ ਚੜ੍ਹਦਾ ਵੇਖਿਆ, ਸਟੇਜਾਂ ਤੇ ਨੱਚਦਾ ਦੇਖਿਆ ਤੇ ਕਿਸਾਨਾਂ ਨੂੰ ਬੋਲ ਕਬੋਲ ਬੋਲਦੇ ਵੇਖਿਆ, ਪਰ ਕਿਸਾਨ ਹਜੇ ਤੱਕ ਕਿਸੇ ਨੇ ਉਹਨਾਂ ਨੂੰ ਨਾ ਪਾਣੀ ਲਾਉਂਦੇ ਨੂੰ ਦੇਖਿਆ, ਨਾ ਪਟਾ ਕੱਸਦੇ ਨੂੰ ਵੇਖਿਆ, ਨਾ ਜੈਨ ਡੋਰੀ ਕੱਸਦੇ ਨੂੰ ਵੇਖਿਆ, ਹਨਾ। ਗੱਪ ਮਾਰਦੇ ਨੂੰ ਬੜੇ ਵਾਰੀ ਵੇਖਿਆ ਵੀ ਮੁਰਗੀਆਂ ਦਾ ਮਾਮਲਾ, ਆਂਡਿਆਂ ਦਾ ਮਾਮਲਾ, ਬੱਕਰੀਆਂ ਦਾ ਮਾਮਲਾ ਜਿਹੜਾ ਸੀਗਾ ਉਹ ਤੁਹਾਡਾ ਬਿਨਾਂ ਗਰਦੌਰੀ ਤੋਂ ਪੈਸੇ ਦੇਣ ਵਾਲਾ, ਇਹੋ ਜਿਹੀਆਂ ਬੇਹੂਦੀਆਂ ਗੱਲਾਂ ਜਿਹੜੀਆਂ ਕਰਨੀਆਂ, ਇਹ ਮੁੱਖ ਮੰਤਰੀ ਦੇ ਹਿੱਸੇ ਆਈਆਂ ਭਗਵੰਤ ਮਾਨ ਦੇ।
ਸੱਤਾ ਵਿੱਚ ਆਉਣ ਤੋਂ ਪਹਿਲਾਂ ਸੀਐਮ ਕਹਿੰਦੇ ਸੀ ਵੀ ਕਿਸਾਨ ਆਪਣੀਆਂ ਮੰਗਾਂ ਲੈ ਕੇ ਆਪਦੀ ਰਾਜਧਾਨੀ ਆਉਣਗੇ, ਹੋਰ ਉਹ ਕਿਹੜਾ ਲਾਹੌਰ ਜਾ ਸਕਦੇ ਆ? ਤੇ ਹੁਣ
ਹਾਂ, ਇਹ ਇਹ ਬਹੁਤ ਘਟੀਆ ਪੱਧਰ ਦੀ ਸਿਆਸਤ ਹੈ ਜੀ। ਜਦੋਂ ਪਹਿਲਾਂ ਸੱਤਾ ਤੋਂ ਬਾਹਰ ਸੀ ਉਦੋਂ ਗੱਲਾਂ ਹੋਰ ਸੀ, ਪੰਜ ਮਿੰਟਾਂ 'ਚ ਐਮਐਸਪੀ ਵੀ ਮਿਲਦੀ ਸੀ, ਬਾਈ ਫਸਲਾਂ ਤੇ ਵੀ ਐਮਐਸਪੀ ਮਿਲਦੀ ਸੀ, ਨਾਲ ਦੀ ਨਾਲ ਕਿਸਾਨਾਂ ਨੂੰ ਵੀ ਦੇਸ਼ ਦੇ ਅੰਨਦਾਤਾ ਕਿਹਾ ਸੀ। ਉਹਨਾਂ ਨੂੰ ਜਦੋਂ ਦਿੱਲੀ ਬੈਰੀਕੇਡ ਲੱਗੇ ਸੀ ਜਾਂ ਸੈਂਟਰ ਵੱਲੋਂ ਰੋਕਿਆ ਗਿਆ ਸੀ, ਉਦੋਂ ਵੀ ਉਹਨਾਂ ਦੇ ਹੱਕ 'ਚ ਖੜਾ ਸੀ ਵੀ ਜਿਹੜੀ ਦਿੱਲੀ ਆ ਉਹ ਕੌਮੀ ਰਾਜਧਾਨੀ ਹੈਗੀ ਆ, ਉੱਥੇ ਜਾ ਸਕਦੇ ਆ। ਤੇ ਪਰ ਇੱਕ ਜੇ ਆਪਾਂ ਚੰਡੀਗੜ੍ਹ ਕਹੀਏ ਪੰਜਾਬ ਦੀ ਰਾਜਧਾਨੀ ਆ, ਉੱਥੇ ਜਾਣ ਤੋਂ ਤਾਂ ਇੰਨੀ ਬੁਖਲਾਹਟ ਦੇ ਵਿੱਚ ਆ ਕੇ ਇਹਨਾਂ ਨੇ ਘਰਾਂ ਤੋਂ ਵੀ ਚੱਕੇ, ਛਾਪੇ ਵੀ ਮਾਰੇ, ਵੱਡੀ ਪੱਧਰ ਤੇ ਪੁਲਿਸ ਫੋਰਸ ਤੈਨਾਤ ਕੀਤੀ। ਇਹ ਸਾਰੀਆਂ ਗੱਲਾਂ ਤੋਂ ਸਾਫ਼ ਜ਼ਾਹਰ ਹੈ ਬਦਲਾਅ ਜਿਹੜਾ ਉਹ ਹੱਲ ਗਿਆ। ਮੁੱਖ ਮੰਤਰੀ ਹੈ ਜਿਹੜਾ ਉਹ ਹਲਕੇ ਪੱਧਰ ਦੀ ਸਿਆਸਤ ਕਰ ਰਿਹਾ।
ਅਹ ਸ- ਸੱਤਾ ਵਿੱਚ ਆਉਣ ਤੋਂ ਪਹਿਲਾਂ ਬਾਈ ਫਸਲਾਂ ਤੇ ਐਮਐਸਪੀ ਦੀ ਗੱਲ ਕੀਤੀ ਸੀ, ਪਰ ਹੁਣ ਕਹਿੰਦੇ ਅਸੀਂ ਤਾਂ ਐਮਐਸਪੀ ਦੇ ਚੁੱਕੇ ਹਾਂ, ਮੂੰਗੀ ਤੇ ਵੀ ਦਿੱਤੀ ਜਾਂ ਮੱਕੀ ਵੀ ਅਸੀਂ ਚੱਕਾਂਗੇ। ਉਦੋਂ ਕਹਿੰਦੇ ਸੀ ਜਿਹੜੀ ਵੀ ਕੋਈ ਸੂਰਜਮੁਖੀ ਦੀ ਫਸਲ ਹੋਵੇ ਜਾਂ ਕੋਈ ਵੀ ਫਸਲ ਹੋਵੇ ਅਸੀਂ ਚੱਕਾਂਗੇ, ਦਾਣਾ ਦਾਣਾ ਕਿਸਾਨ ਦਾ ਅਸੀਂ ਚੱਕ ਕੇ ਉਹਦੇ ਖਾਤੇ 'ਚ ਪੈਸੇ ਜਾਣਗੇ। ਕੀ ਇਹ ਹੁਣ ਚੱਕੀ ਗਈ ਆ?
ਹਾਂ, ਇਹ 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 ਇਹਦੀ ਬਹੁਤ ਵਧੀਆ ਉਦਾਹਰਨ ਹੈ ਜੀ। ਐਤਕੀ ਝੋਨਾ ਵਿਕਿਆ ਤੇ ਕਿੰਨੇ ਖੱਜਲ ਖੁਆਰ ਹੋ ਕੇ ਵਿਕਿਆ, ਕਿੰਨੇ ਲੋਕਾਂ ਦੇ ਕੱਟ ਲੱਗੇ ਆ, ਇਹ ਸਾਰਾ ਜਿਹੜਾ ਪੰਜਾਬ ਦੇ ਕਿਸਾਨਾਂ ਨੂੰ ਵੀ ਪਤਾ, ਮੀਡੀਆ ਰਾਹੀਂ ਜਿਹੜੇ ਹੋਰ ਵਰਗ ਆ ਉਹਨਾਂ ਨੂੰ ਵੀ ਪਤਾ ਲੱਗਿਆ। ਵੀਹ ਵੀਹ ਪੱਚੀ ਪੱਚੀ ਦਿਨ ਕਿਸਾਨ ਬੈਠੇ ਵੀ ਰਹੇ ਆ ਤੇ ਉਸ ਤੋਂ ਬਾਅਦ ਵੀ ਫਸਲ ਹੈ ਜਿਹੜੀ ਉਹ ਕੱਟ ਦੇ ਉੱਤੇ ਤੁਲੀ ਹੈ, ਮੋਟੇ ਪੱਧਰ ਤੇ ਕੱਟ ਲੱਗੇ ਆ। ਬਾਸਮਤੀ ਦੇ ਭਾਅ ਦੇਖ ਲਓ, ਉਹਦੀ ਅੱਜ ਕੀ ਪੋਜੀਸ਼ਨ ਹੈ। ਜੇ ਐਮਐਸਪੀ ਹੁੰਦੀ ਤਾਂ ਫਿਰ ਬਾਸਮਤੀ ਐਮਐਸਪੀ ਤੇ ਵਿਕ ਜਾਣੀ ਸੀ, ਜਾਂ ਮੂੰਗੀ ਜਿਹੜੇ ਸਾਲ ਲਾਈ ਹੈ, ਛੱਬੀ ਦੇ ਝੋਨੇ ਦਾ ਨਾਂ ਲੈਤਾ ਸੀ ਜਾਂ ਮੂੰਗੀ ਦਾ ਨਾਂ ਲੈਤਾ ਸੀ, ਉਸ ਸਾਲ ਤਾਂ ਘੱਟ ਹੀ ਵਿਕਿਆ, ਜਿਹੜਾ ਜਿਹੜਾ ਐਵਰੇਜ ਤੋਂ ਘੱਟ ਭਾਅ ਮਿਲਦਾ ਰਿਹਾ ਕਿਸਾਨਾਂ ਨੂੰ।
ਹੁਣ ਅਹ, ਕਿਸਾਨ ਜਥੇਬੰਦੀਆਂ ਜਾਂ ਮਜ਼ਦੂਰ ਜਥੇਬੰਦੀਆਂ ਦਾ ਅਗਲੀ ਰਣਨੀਤੀ ਕੀ ਹੋਊ?
ਅਗਲੀ ਰਣਨੀਤੀ ਜਿਸ ਤਰ੍ਹਾਂ ਆਪਣੇ ਸੂਝਵਾਨ ਲੀਡਰ ਹੈ ਕਿ ਅੱਜ ਲੁਧਿਆਣਾ ਦੇ ਵਿੱਚ ਕਰਨੈਲ ਸਿੰਘ ਈਸੜੂ ਜਿਹੜਾ ਭਵਨ ਹੈ ਉਹਦੇ ਵਿੱਚ ਮੀਟਿੰਗ ਚੱਲ ਰਹੀ ਹੈ, ਉਹਦਾ ਛੇ ਵਜੇ ਸਾਢੇ ਛੇ ਵਜੇ ਪ੍ਰੈਸ ਕਾਨਫਰੰਸ ਹੋਣੀ ਹੈ, ਜਿਹੜਾ ਉਹਦੇ ਵਿੱਚੋਂ ਐਲਾਨ ਆਊਗਾ ਫੁੱਲ ਚੜਾਉਣਗੀਆਂ ਜਥੇਬੰਦੀਆਂ।